ਮਾਂ ਕਿਉਂ ਰੋਵੇ, ਧੀ ਕਿਉਂ ਰੋਵੇ? ਹਿੰਦੂ ਹੱਤਿਆ ਬੰਦ ਹੋਵੇ। ਮਾਂ ਕਿਉਂ ਰੋਵੇ, ਧੀ ਕਿਉਂ ਰੋਵੇ?
ਬੀਤੇ ਦਿਨੀਂ ਪੰਜਾਬ ਦੇ ਜ਼ਿਲ੍ਹਾ ਰੋਪੜ ਦੇ ਹਿੰਦੂ ਵਿਸ਼ਵ ਪਰਿਸ਼ਦ ਦੇ ਪ੍ਰਧਾਨ ਵਿਕਾਸ ਬੱਗਾ ਦਾ ਕਤਲ, ਦਿਨ ਦਿਹਾੜੇ ਕਤਲ ਕਰ ਦਿੱਤਾ ਗਿਆ ਸੀ, ਜਿਸ ਨੂੰ ਲੈ ਕੇ ਅੱਜ ਹਿੰਦੂ ਸੰਗਠਨਾਂ ਵੱਲੋਂ ਪੰਜਾਬ ਭਰ ਵਿੱਚ ਡੀਸੀਜ਼ ਨੂੰ ਇੱਕ ਮੰਗ, ਉਹਨਾਂ ਦੇ ਕਾਤਲਾਂ ਨੂੰ ਪਕੜਨ ਸੰਬੰਧੀ ਮੰਗ ਪੱਤਰ ਸੌਂਪੇ ਜਾਣੇ ਸਨ। ਕਾਨੂੰਨ ਵਿਵਸਥਾ ਦੀ ਧੱਜੀਆਂ ਅੱਜ ਉਸ ਵਕਤ ਮੋਹਾਲੀ ਦੇ ਉੱਡਦੀਆਂ ਹੋਈਆਂ ਵੇਖਣ ਨੂੰ ਮਿਲੀਆਂ, ਜਦੋਂ ਸੁਰੱਖਿਆ ਦੇ ਹਾਈਲੀ ਸਿਕਿਉਰਡ ਏਰੀਆ ਜਿਸ ਨੂੰ ਕਿਹਾ ਜਾ ਸਕਦਾ ਮੋਹਾਲੀ ਦੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ, ਜਿੱਥੇ ਕਿ ਪੰਜਾਬ ਮੋਹਾਲੀ ਦੇ ਜ਼ਿਲ੍ਹਾ ਮੁਖੀ, ਪੁਲਿਸ ਦੇ ਜ਼ਿਲ੍ਹਾ ਮੁਖੀ ਵੀ ਬੈਠਦੇ ਹਨ, ਤੇ ਉੱਥੇ ਪੁਲਿਸ ਵੱਲੋਂ ਕਿਸੇ ਤਰੀਕੇ ਦੀ ਸੁਰੱਖਿਆ ਪ੍ਰਬੰਧ ਜਿਹੜੇ ਕਿ ਇਸ ਪ੍ਰਦਰਸ਼ਨ ਨੂੰ ਲੈ ਕੇ ਨਹੀਂ ਕੀਤੇ ਗਏ ਸਨ। ਹਾਲਾਂਕਿ ਲਗਾਤਾਰ ਇਹ ਦੇਖਣ ਚ ਆ ਰਿਹਾ ਕਿ ਟਾਰਗੇਟ ਕਿਲਿੰਗਸ ਨੂੰ ਲੈ ਕੇ ਹਿੰਦੂ ਜਿਹੜੇ ਲੀਡਰਸ ਨੇ, ਜ਼ਿਆਦਾਤਰ ਟਾਰਗੇਟ ਕਿਲਿੰਗਸ ਦੇ ਉਹਦੇ ਟਾਰਗੇਟ ਅੱਤਵਾਦੀ ਦੇ ਟਾਰਗੇਟ ਦੇ ਉੱਪਰ ਬਣੇ ਰਹਿੰਦੇ ਨੇ। ਉਹਨਾਂ ਵੱਲੋਂ ਅੱਜ ਇੱਕ ਕਾਲ ਦਿੱਤੀ ਗਈ ਸੀ, ਮੋਹਾਲੀ ਦੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਬਾਹਰ ਇੱਕ ਮੈਮੋਰੰਡਮ ਸੌਂਪੇ ਜਾਣਾ ਸੀ, ਲੇਕਿਨ ਉਹਨਾਂ ਦੀ ਸੁਰੱਖਿਆ ਦੇ ਮੱਦੇਨਜ਼ਰ ਇੱਕ ਵੀ ਮੁਲਾਜ਼ਮ ਜਿਹੜਾ ਹੈਗਾ ਕਿ ਸੁਰੱਖਿਆ ਦੇ ਮੱਦੇਨਜ਼ਰ ਉੱਧਰ ਤਾਇਨਾਤ ਨਹੀਂ ਕੀਤਾ ਗਿਆ, ਜਿਸ ਨੂੰ ਕਿ ਇੱਕ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਤੇ ਜਾਂ ਜ਼ਿਲ੍ਹਾ ਪ੍ਰਸ਼ਾਸਨ ਦੀ ਇੱਕ ਕਾਰਗੁਜ਼ਾਰੀ ਤੇ ਵੱਡਾ ਸਵਾਲੀਆ ਨਿਸ਼ਾਨ ਸਮਝਿਆ ਜਾ ਸਕਦਾ ਹੈ ਕਿ ਇਸ ਤਰੀਕੇ ਦੀ ਘਟਨਾ ਕਿਉਂ ਸਾਹਮਣੇ ਆਈ ਹੈ ਕਿ ਜਾਂ ਕਿ Security Lap ਇੱਕ ਤਰੀਕੇ ਨਾਲ ਇਹਨੂੰ Security Lap ਵੀ ਕਿਹਾ ਜਾ ਸਕਦਾ ਕਿ ਇਹ Security Lap ਕਿਉਂ ਕੀਤਾ ਗਿਆ, ਕਿਉਂਕਿ ਲਗਾਤਾਰ ਇਹ ਵੀ ਦੇਖਣ ਚ ਆ ਰਿਹਾ ਕਿ ਜਿੰਨੇ ਵੀ ਟੈਰਰਿਸਟ ਐਕਟੀਵਿਟੀਜ਼ ਨੇ, ਉਹਨਾਂ ਦੇ ਵੱਲੋਂ ਜਿੰਨੇ ਵੀ ਟੈਰਰਿਸਟ ਹੁਣ ਤੱਕ ਪਕੜੇ ਗਏ ਨੇ, ਉਹਨਾਂ ਵੱਲੋਂ ਸਿੱਧੇ ਤੌਰ ਤੇ ਸਪਸ਼ਟ ਕਿਹਾ ਗਿਆ ਕਿ ਹਿੰਦੂ ਲੀਡਰਸ ਦੀ ਟਾਰਗੇਟ ਕਿਲਿੰਗ ਨੂੰ ਉਹਨਾਂ ਦਾ ਮੇਨ ਟਾਰਗੇਟ ਉਹਨਾਂ ਨੂੰ ਦਿੱਤਾ ਜਾਂਦਾ ਸੀਗਾ। ਲੇਕਿਨ ਅੱਜ ਜਦੋਂ ਇਹ ਪ੍ਰਦਰਸ਼ਨ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਮੋਹਾਲੀ ਦੇ ਬਾਹਰ ਕੀਤਾ ਜਾ ਰਿਹਾ ਸੀ, ਤਾਂ ਉਹਨਾਂ ਦੀ ਜਿਹੜੇ ਲੀਡਰਸ ਇਕੱਠੇ ਹੋਏ, ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਇੱਕ ਵੀ ਮੁਲਾਜ਼ਮ ਜਿਹੜਾ ਕੀ ਹੈ ਮੋਹਾਲੀ ਪੁਲਿਸ ਅਤੇ ਜਾਂ ਮੋਹਾਲੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤਾਇਨਾਤ ਨਹੀਂ ਕੀਤਾ ਗਿਆ, ਜੋ ਕਿ ਇੱਕ ਮੋਹਾਲੀ ਪੁਲਿਸ ਦੀ ਨਹੀਂ ਬਲਕਿ ਪੰਜਾਬ ਦੇ ਗ੍ਰਹਿ ਵਿਭਾਗ ਤੇ ਇੱਕ ਵੱਡਾ ਸਵਾਲੀਆ ਨਿਸ਼ਾਨ ਖੜੇ ਕਰਦਾ ਹੈ। ਤੇ ਜਿਸ ਨੂੰ ਲੈ ਕੇ ਤੁਹਾਡੀ ਅੱਜ ਗੱਲਬਾਤ ਵੀ ਕਰਾਉਂਦੇ ਕਿ ਮੋਹਾਲੀ ਦੇ ਵਿੱਚ ਜਿਹੜੇ ਹਿੰਦੂ ਲੀਡਰਸ ਜਿਹੜੇ ਆਏ ਨੇ ਮੈਮੋਰੈਂਡਮ ਸੌਂਪਣ, ਵਿਕਾਸ ਬੱਗਾ ਨੂੰ ਇਨਸਾਫ ਦਿਵਾਉਣ ਲਈ ਇੱਕ ਮੰਗ ਪੱਤਰ ਉਹਨਾਂ ਵੱਲੋਂ ਜ਼ਿਲ੍ਹਾ ਕਮਿਸ਼ਨਰ ਨੂੰ ਸੌਂਪਿਆ, ਡਿਸਟ੍ਰਿਕਟ ਡਿਪਟੀ ਕਮਿਸ਼ਨਰ ਨੂੰ ਸੌਂਪਿਆ ਜਾਣਾ ਸੀਗਾ, ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਨੂੰ ਉਹਨਾਂ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ।
ਔਰ ਬਹੁਤ ਹੀ ਨਿੰਦਨਯੋਗ ਕਾਰਵਾਈ ਹੈ, ਜਿਸ ਪ੍ਰਕਾਰ ਨਾਲ ਪਰਸੋਂ ਜਦੋਂ ਪੂਰਾ ਪੰਜਾਬ, ਪੂਰਾ ਦੇਸ਼ ਵਿਸਾਖੀ ਮਨਾ ਰਿਹਾ ਸੀ, ਖਾਲਸਾ ਪੰਥ ਦੀ ਸਾਜਨਾ ਦਿਵਸ ਮਨਾ ਰਿਹਾ ਸੀ, ਤੇ ਉਸੇ ਹੀ ਧਰਤੀ ਦੇ ਉੱਤੇ ਇਸ ਪ੍ਰਕਾਰ ਦਾ ਜਿਹੜਾ ਕਾਇਰਾਨਾ ਪੂਰਨ ਹਮਲਾ ਹੈ, ਅਸੀਂ ਉਹਦੀ ਸਖਤ ਨਿੰਦਾ ਕਰਦੇ ਹਾਂ, ਨਿਖੇਧੀ ਕਰਦੇ ਹਾਂ। ਪੰਜਾਬ ਦੀ ਅਮਨ ਸ਼ਾਂਤੀ ਨੂੰ, ਪੰਜਾਬ ਦੇ ਭਾਈਚਾਰੇ ਨੂੰ ਤੋੜਨ ਦੀ ਇੱਕ ਗਹਿਰੀ ਸਾਜ਼ਿਸ਼ ਦਾ ਹਿੱਸਾ ਹੈ। ਇਸ ਕਰਕੇ ਸਰਕਾਰ ਨੂੰ ਚਾਹੀਦਾ ਹੈ ਕਿ ਇਸ ਪੂਰੀ ਸਾਜ਼ਿਸ਼ ਨੂੰ ਬੇਨਕਾਬ ਕਰੇ ਔਰ ਸਰਕਾਰ ਦੇ ਪੱਖ 'ਚ ਏਡੀ ਦੁਰਭਾਗਿਆਪੂਰਨ ਸਥਿਤੀ ਹੈ ਕਿ ਇੰਨਾ ਵੱਡਾ ਕਾਂਡ ਹੋ ਗਿਆ ਔਰ ਅੱਜ 48 ਘੰਟੇ ਬੀਤ ਜਾਣ ਬਾਅਦ ਸਰਕਾਰ ਦਾ ਕੋਈ ਪ੍ਰਤੀਨਿਧੀ ਉਸ ਪਰਿਵਾਰ ਤੱਕ ਨਹੀਂ ਪਹੁੰਚਿਆ, ਸਿਰਫ ਬਿਊਰੋਕ੍ਰੇਸੀ ਦੇ ਕੁਝ ਲੋਕਾਂ ਨੂੰ ਭੇਜਤਾ। ਸੋ ਭਗਵੰਤ ਮਾਨ ਸਾਹਿਬ ਬਿਜ਼ੀ ਨੇ ਇਲੈਕਸ਼ਨ ਪ੍ਰਚਾਰ 'ਚ, ਕਿਤੇ ਅਸਾਮ ਘੁੰਮ ਰਹੇ ਨੇ, ਕਿਤੇ ਘੁੰਮ ਰਹੇ ਨੇ, ਉਹ ਪੰਜਾਬ ਦੀ ਸੁੱਧ ਲੈਣ। ਦਿਨ ਦਿਹਾੜੇ ਰੋਜ਼ ਪੰਜਾਬ 'ਚ ਕਤਲ ਹੋ ਰਹੇ ਨੇ, ਦਿਨ ਦਿਹਾੜੇ ਪੰਜਾਬ ਦੀ ਜੋ ਲਾਅ ਐਂਡ ਆਰਡਰ ਦੀ ਸਥਿਤੀ ਹੈ, ਸੋ ਅੱਜ ਉਸੇ ਸੰਦਰਭ 'ਚ ਅਸੀਂ ਰੋਪੜ ਦੇ ਡੀਸੀ ਨੂੰ ਇੱਕ ਵਿਗਿਆਪਨ ਦੇਣ ਆਏ ਹਾਂ। ਪੂਰੇ ਪੰਜਾਬ ਦੇ ਅੰਦਰ ਅੱਜ ਇਸੇ ਪ੍ਰਕਾਰ ਡਿਪਟੀ ਕਮਿਸ਼ਨਰ ਮੋਹਾਲੀ ਨੂੰ, ਪੂਰੇ ਪੰਜਾਬ ਦੇ ਡੀਸੀ ਆਫਿਸਿਸ 'ਚ ਅੱਜ ਇਸੇ ਪ੍ਰਕਾਰ ਨਾਲ ਲੋਕ ਜਿਹੜੇ ਅਲੱਗ-ਅਲੱਗ ਸੰਸਥਾਵਾਂ ਦੇ ਇਕੱਠੇ ਹੋ ਕੇ ਜਾ ਰਹੇ ਨੇ, ਤਾਂ ਕਿ ਸਰਕਾਰ ਨੂੰ ਜਗਾਇਆ ਜਾ ਸਕੇ, ਸਰਕਾਰ ਜਾਗੇ। ਪੰਜਾਬ ਦੀ ਜਿਹੜੀ ਸ਼ਾਂਤੀ ਹੈ, ਬੜੀ ਮੁਸ਼ਕਲ ਆਈ ਹੈ। ਬੜੀਆਂ ਕੁਰਬਾਨੀਆਂ ਦੇਣ ਤੋਂ ਬਾਅਦ ਅਸੀਂ ਪੰਜਾਬ ਸ਼ਾਂਤੀ ਸਥਾਪਿਤ ਕੀਤੀ ਹੈ। ਉਸ ਸ਼ਾਂਤੀ ਨੂੰ ਲਾਂਬੂ ਲਾਉਣ ਦੀ ਜਿਹੜੀ ਸਾਜ਼ਿਸ਼ ਚੱਲ ਰਹੀ ਹੈ, ਉਸ ਸਾਜ਼ਿਸ਼ ਨੂੰ ਬੇਨਕਾਬ ਕਰਨ ਦੀ ਲੋੜ ਹੈ। ਸੋ ਸਰਕਾਰ ਗਹਿਰਾਈ ਨਾਲ ਇਹਦੀ ਜਾਂਚ ਕਰੇ, ਦੋਸ਼ੀਆਂ ਦੇ ਖਿਲਾਫ, ਸਾਜ਼ਿਸ਼ਕਰਤਾਵਾਂ ਦੇ ਖਿਲਾਫ ਸਖਤ ਕਾਰਵਾਈ ਹੋਏ, ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਔਰ ਜੋ ਵੀ ਪਰਿਵਾਰ ਨੂੰ ਸਹਾਇਤਾ ਜਿਹੜੀ ਟੈਰਰਿਸਟ ਅਫੈਕਟਡ ਫੈਮਿਲੀਜ਼ ਨੂੰ ਮਿਲਦੀ ਹੈ, ਉਹ ਪਰਿਵਾਰ ਨੂੰ ਜ਼ਰੂਰ ਮਿਲਣੀ ਚਾਹੀਦੀ ਹੈ। ਦੋ ਛੋਟੀਆਂ-ਛੋਟੀਆਂ ਬੱਚੀਆਂ ਸੀਗੀਆਂ ਸ਼ਹੀਦ ਵਿਕਾਸ ਬੱਗਾ ਦੀਆਂ। ਸੋ ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਅੱਜ ਅਸੀਂ ਡੀਸੀ ਮੋਹਾਲੀ ਦੇ ਨੂੰ ਮਿਲਣ ਆਏ ਆ, ਉਹਨਾਂ ਨੂੰ ਆਪਣਾ ਮੈਮੋਰੈਂਡਮ ਦਿਆਂਗੇ ਔਰ ਵੱਡੀ ਗਿਣਤੀ 'ਚ ਤੁਸੀਂ ਦੇਖ ਰਹੇ ਹੋ ਮੋਹਾਲੀ ਦੇ ਨਿਵਾਸੀ ਜਿਹੜੇ ਆ, ਉਹ ਇਸ ਰੋਸ ਪ੍ਰਦਰਸ਼ਨ ਸ਼ਾਮਿਲ ਹੋਏ।
सर, आज जो प्रोटेस्ट किया जा रहा है, इसके बारे में बताइए, क्या कारण है?
ये आज का प्रोटेस्ट जो है ना, विश्व हिंदू परिषद के नीचे ਥੱਲੇ पूरे पंजाब ਵਿੱਚ मनाया जा रहा है, क्योंकि परसों जो ये जघन्य हत्याएं, बरसों से ये इस तरह की हत्याएं हो रही है। ये नवरात्रि के सीजन पे एक जो कर्तव्यवान, निष्ठावान कार्यकर्ता विश्व हिंदू परिषद की, जो समाज के लिए काम करता है, उसकी हत्याएं हो रही है और ये एक तरह से सनातन धर्म को ऊपर में हत्याएं हैं, इसलिए इसके विरोध में हत्याएं एक किया जा रहा है, प्रदर्शन किया जा रहा है।
कहना चाहोगे आज के प्रदर्शन के लिए?
ਐਸਾ ਜੀ ਕਿ ਹੁਣ ਪੰਜਾਬ ਦੇ ਵਿੱਚ ਪੰਜਾਬ ਦਾ ਹਿੰਦੂ ਸੁਰੱਖਿਅਤ ਨਹੀਂ ਹੈ। ਪੰਜਾਬ ਸਰਕਾਰ ਪੰਜਾਬ ਤੋਂ ਬਾਹਰ ਬੈਠੀ ਹੈ, ਚਾਹੇ ਅਧਿਕਾਰੀ ਹੋਵੇ, ਚਾਹੇ ਪੋਲੀਟੀਸ਼ੀਅਨ ਲੀਡਰ ਹੋਣ, ਸਾਰੇ ਪੰਜਾਬ ਤੋਂ ਬਾਹਰ ਬੈਠੇ ਹੈ ਔਰ ਪੰਜਾਬ ਦੇ ਵਿੱਚ ਅੱਜ ਹਿੰਦੂ ਮਰ ਰਿਹਾ ਹੈ। ਵਿਸ਼ਵ ਹਿੰਦੂ ਪਰਿਸ਼ਦ ਦੇ ਸਾਡੇ ਅਧਿਅਕਸ਼ ਨੰਗਲ ਦੇ, ਉਹਨਾਂ ਦੀ ਹੱਤਿਆ ਹੋ ਗਈ ਤੇ ਪੰਜਾਬ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਰੇਂਗੀ ਹੈ, ਉਹ ਕੁਝ ਵੀ ਨਹੀਂ ਕਰ ਰਹੀ ਹੈ। ਇਹ ਜਿਹੜਾ ਪੰਜਾਬ ਦੇ ਵਿੱਚੋਂ ਚੁਣਾਵਾਂ ਦਾ ਦੌਰ ਆ ਰਿਹਾ ਹੈ, ਪੰਜਾਬ ਦਾ ਹਿੰਦੂ ਆਪਣੀ ਮਰਜ਼ੀ ਦੇ ਵੋਟ ਨਾ ਪਾ ਸਕੇ, ਪੰਜਾਬ ਦਾ ਹਿੰਦੂ ਖੁੱਲ੍ਹ ਕੇ ਆਪਣੇ ਨਵਰਾਤਰਿਆਂ ਦੇ ਤਿਉਹਾਰ ਸੀ, ਐਡੇ ਵੱਡੇ ਵਿਸਾਖੀ ਦਾ ਤਿਉਹਾਰ ਸੀ, ਇਹ ਤਿਉਹਾਰ ਨਾ ਮਨਾ ਸਕੇ, ਇਸ ਲਈ ਪੰਜਾਬ ਦੇ ਹਿੰਦੂ ਨੂੰ ਦਬਾਇਆ ਜਾ ਰਿਹਾ ਹੈ। ਅਸੀਂ ਇਸ ਮੌਕੇ ਤੇ ਜੋ ਇਹ ਮੰਦਭਾਗੀ ਘਟਨਾ ਹੋਈ ਹੈ, ਪੰਜਾਬ ਸਰਕਾਰ ਤੋਂ ਮੰਗ ਕਰਦੇ ਹੈ, ਬਲਕਿ ਅਸੀਂ ਕੇਂਦਰ ਸਰਕਾਰ ਤੋਂ ਮੰਗ ਕਰਦੇ ਹੈ ਕਿ ਇਸ ਹੱਤਿਆ ਦੀ ਜਿਹੜੀ ਜਾਂਚ ਹੈ, ਉਹ ਐਨਆਈਏ ਨੂੰ ਦਿੱਤੀ ਜਾਵੇ ਤੇ ਪੰਜਾਬ ਸਰਕਾਰ ਨੂੰ ਬਰਖਾਸਤ ਕਰਕੇ ਇੱਥੇ ਰਾਸ਼ਟਰਪਤੀ ਸ਼ਾਸਨ ਲਾਇਆ ਜਾਵੇ, ਤਾਂ ਕਿ ਪੰਜਾਬ ਦੇ ਵਿੱਚ ਚੁਣਾਵ ਆਰਾਮ ਨਾਲ ਹੋ ਸਕੇ, ਪੰਜਾਬ ਦਾ ਹਿੰਦੂ ਖੁੱਲ੍ਹੇ ਦਿਲ ਨਾਲ ਚੁਣਾਵ ਦੇ ਵਿੱਚ ਹਿੱਸਾ ਲੈ ਸਕੇ, ਪੰਜਾਬ ਦਾ ਹਿੰਦੂ ਆਪਦੀਆਂ ਭਾਵਨਾਵਾਂ ਦੱਸ ਸਕੇ। ਪੰਜਾਬ ਦੇ ਹਿੰਦੂ ਨੂੰ ਇਹ ਦਬਾਉਣਾ, ਇਹ ਅੱਜ ਕਈ ਸਾਲਾਂ ਬਾਅਦ, 40 ਸਾਲ ਬਾਅਦ ਫਿਰ ਮੁੜ ਕੇ ਇਹ ਕਾਲਾ ਦੌਰ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹ ਭਗਵੰਤ ਮਾਨ ਜੀ ਆਪ ਦਿੱਲੀ 'ਚ ਬੈਠੇ ਹੈ, ਜਿਨ੍ਹਾਂ ਨੇ ਕੋਈ ਵੀ ਬਿਆਨ ਨਹੀਂ ਦਿੱਤਾ, ਕੁਝ ਵੀ ਨਹੀਂ ਕਰਿਆ ਔਰ ਉਹ ਸਰਕਾਰ ਦੇ ਨਾ ਅਣਸਕਰੀਆ ਹੋ ਗਏ ਹੈ, ਜਿਹੜੇ ਕਿ ਨਿਸ਼ਕ੍ਰਿਆ ਹੋ ਗਏ ਹੈ ਔਰ ਪੰਜਾਬ ਦਾ ਹਿੰਦੂ ਇਸ ਟਾਈਮ ਤੜਪ ਰਿਹਾ ਹੈ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।